ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਝੰਡਿਆਣੇ ਦੇ ਵਿੱਚ। ਝੰਡਿਆਣਾ ਗਰਬੀ ਪਿੰਡ ਆ ਮੇਰੇ ਮਿੱਤਰੋ, ਜਿਹੜਾ ਇਹ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ। ਜਦੋਂ ਤੁਸੀਂ ਮੁੱਦਕੀ ਤੋਂ ਫਿੱਡੇ ਆਏ, ਫਿੱਡਿਆਂ ਤੋਂ ਜਿਹੜੀ ਸੜਕ ਝੰਡਿਆਣੇ ਨੂੰ ਆਉਂਦੀ ਆ, ਉਹ ਸੜਕ ਆ ਕੇ ਤੁਸੀਂ ਝੰਡਿਆਣੇ ਪਿੰਡ ਦੇ ਵਿੱਚ ਐਂਟਰੀ ਕਰਦਿਆਂ ਸਾਰ ਮਾਲੇ ਵਾਲੇ ਪਾਸੇ ਨੂੰ ਮੁੜਨਾ ਵਾ। ਮਾਲੇ ਵਾਲੇ ਪਾਸੇ ਨੂੰ ਮੁੜਦਿਆਂ ਸਾਰ ਤੁਹਾਨੂੰ ਖੱਬੇ ਹੱਥ ਇੱਕ ਚੱਕੀ ਮਿਲੂਗੀ ਤੇ ਚੱਕੀ ਦੇ ਨਾਲ ਦੀ ਵੀ ਆ ਜਿਹੜੀ ਉਹ ਸਿੱਧੀ ਬਾਈ ਹੁਣਿਆਂ ਦੇ ਘਰ ਦੇ ਵਿੱਚ ਐਂਟਰੀ ਮਾਰਦੀ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੌਜੂਦ ਆ। ਇੱਕ ਬਹੁਤ ਸੋਹਣੀ ਪਹਿਲਾ ਸੂਆ ਸੂਰਜ ਝੋਟੀ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਹੀ ਕਰੂੰਗਾ ਮੈਂ ਵੀਰ ਦੇ ਨਾਲ। ਡਿਟੇਲ ਲੈ ਲੈਂਦੇ ਆਪਾਂ, ਮੁੱਲ ਵਗੈਰਾ ਪੁੱਛ ਲੈਂਦੇ ਆ। ਆਓ ਮਿਲਦੇ ਆ ਭਾਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ, ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ ਵੀਰੇ?
ਹਾਂਜੀ ਹਾਂਜੀ, ਵਧੀਆ ਬਾਈ, ਚੜ੍ਹਦੀ ਕਲਾ।
ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ ਬਾਈ।
ਬਾਈ ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ, ਸਨ ਆਫ ਵੀਰੇ ਨਛੱਤਰ ਸਿੰਘ।
ਨਛੱਤਰ ਸਿੰਘ ਜੀ। ਜੀ
ਅੱਛਾ ਜਸਵਿੰਦਰ ਬਾਈ, ਜਿਹੜੀ ਝੋਟੀ ਆਪਾਂ ਵੇਚਣੀ ਆ ਇਹ ਪਹਿਲਾ ਸੂਆ ਹੀ ਆ ਬਾਈ?
ਹਾਂਜੀ, ਇਹ ਪਹਿਲੇ ਸੂਆ ਜੀ, ਇਹ ਆਪਣਾ ਲਈ ਸੀ ਆਪਾਂ, ਛੋਟੀ ਜਿਹੀ ਲਈ ਸੀ ਤੇ ਦਸ ਕੁ ਮਹੀਨੇ ਦੀ ਲਈ ਸੀ ਆਪਾਂ, ਪਾਲੀ ਆਪ ਹੀ, ਖੁਦ ਹੀ ਪਾਲੀ ਹੈ ਜੀ।
ਠੀਕ ਆ, ਠੀਕ ਆ, ਕੱਟੀ ਲੈ ਕੇ ਤਿਆਰ ਕੀਤੀ ਆ।
ਹਾਂ, ਇਹ ਕੱਟੀ ਲੈ ਕੇ ਤਿਆਰ ਕੀਤੀ ਪਹਿਲਾਂ।
ਠੀਕ ਆ। ਅੱਛਾ ਇਹਦੀ ਮਾਂ ਫਿਰ ਹਰਿਆਣੇ ਦੀ ਦੱਸਦੇ ਤੁਸੀਂ?
ਹਾਂਜੀ, ਹਰਿਆਣੇ ਦੇ ਜੀ ਪਹਿਲਾਂ ਜਿਹੜੇ ਉੱਥੋਂ ਆਪਾਂ ਲੈ ਕੇ ਆਂਦੇ ਕੱਟੀ, ਉਹ ਦੱਸਦੇ ਕਿ ਹਰਿਆਣੇ ਦੀ ਹੈ ਤੇ।
ਠੀਕ ਆ ਬਾਈ, ਠੀਕ ਆ ਵੀਰੇ। ਬਾਕੀ ਝੋਟੀ ਵੀ ਦੱਸਦੀ ਜੈਡ ਬਲੈਕ ਹੀ ਆ ਸਾਰੀ, ਹਨਾ?
ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ ਵੀਰੇ, ਦਿਨ ਦੇ ਗਿਣਤੀ ਮੁਤਾਬਕ ਜਿਹੜੇ ਕਿੰਨੇ ਪਏ ਆ ਹਜੇ?
ਗਿਣਤੀ ਇਹ ਪੰਜ ਤਰੀਕ ਨੂੰ ਦਿਨ ਪੂਰੇ ਹੈ ਜੀ।
ਪੰਜ ਤਰੀਕ ਨੂੰ, ਅੱਜ ਤੀਹ ਨੂੰ ਆਪਾਂ ਵੀਡੀਓ ਬਣਾ ਰਹੇ, ਪੰਜ ਦਿਨ ਤਾਂ ਪੂਰੇ ਹੋਣ ਦੇ ਵਿੱਚ ਹੀ ਪਏ ਆ, ਹਨਾ? ਕੋਈ ਪੰਜ ਚਾਰ ਦਿਨ ਉੱਪਰ ਵੀ ਜਾ ਸਕਦਾ, ਦਸਾਂ ਦਿਨਾਂ ਦੀ ਕੱਚੀ ਗਿਣ ਲੱਗੀ ਹਜੇ ਇਹਨੂੰ।
ਹਾਂਜੀ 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 ਹਾਂਜੀ
ਹੂੰ, ਥੱਲੋਂ ਸੋਹਣੀ ਤਿਆਰ ਹੋ ਜੂਗੀ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਇਹਦੇ ਟੀਕਾ ਭਰਾਇਆ ਜਾਂ ਸਣ ਤੋਂ ਕ੍ਰਾਸ ਇੱਥੇ ਲੋਕਲ ਹੀ ਸਣ ਤੋਂ?
ਨਹੀਂ, ਇਹ ਸਾਹਣ ਤੋਂ ਬਣਾਈ ਹੈ ਬਾਈ। ਹਾਂਜੀ, ਆ ਪਿੰਡੋਂ ਹੀ ਬਣਾਈ ਹੈ ਸਾਹਣ ਤੋਂ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ, ਇਹਦਾ ਵੀ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਅੱਛਾ ਇਹਦਾ ਰੇਟ ਕੀ ਤੈਅ ਕੀਤਾ ਵੀਰੇ ਹੁਣ? ਇੱਕ ਲੱਖ ਵੀਹ ਹਜ਼ਾਰ ਰੁਪਏ ਮਾਨਤਾਨ ਹੋ ਜੂ ਇਹਦੇ ਵਿੱਚੋਂ ਬਾਈ?
ਹਾਂ ਜੀ, ਥੋੜ੍ਹਾ ਮੋਟਾ ਕਰਾਂਗੇ ਮੁੜ ਕੇ ਆਪਾਂ ਐਵੇਂ ਬਾਹਲੇ ਭਕਾਈ ਕਰਨ ਦੀ ਲੋੜ ਨਾ ਜੀ।
ਠੀਕ ਹੈ। ਹਾਂ ਨਹੀਂ ਠੀਕ ਆ ਬਾਈ, ਸਿਆ ਸਿਆਣੀ ਗੱਲ ਆ ਬਾਈ, ਝੋਟੀ ਵੀ ਸਾਂਭੀ ਵੀ ਆ, ਤਿਆਰ ਵੀ ਕੀਤੀ ਆ ਯਾਰ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰੇ, ਇਹਦਾ ਨੰਬਰ ਦੱਸੀ ਕਰਾ ਦੇ ਮੈਨੂੰ ਆਪਦਾ
ਹਾਂਜੀ, seven three eight two five double six eight five seven, ਤਿਹੱਤਰ ਅੱਠ ਸੌ ਪੱਚੀ ਛਿਆਹਠ ਅੱਠ ਸੌ ਸਤਵੰਜਾ ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਆ ਵੀਰੇ, ਤੋਰ ਦੀ ਵੀਰੇ ਭਰਾ ਇਹਨੂੰ ਖੋਲਦੀ ਮਾੜਾ ਜਿਹਾ, ਉਹਨੂੰ ਹੀ ਲੈ ਜੀ ਪਰਾਂ ਨੂੰ। ਲੈ ਮਿੱਤਰੋ, ਪਲੂਣ ਕੱਟੀ ਪਹਿਲਾ ਸੂਆ ਸੁੰਦੀ ਆ, ਹਜੇ ਪੰਜ ਦਿਨ ਗਿਣਤੀ ਮੁਤਾਬਕ ਕਾਗਜ਼ੀ ਦਿਨ ਪਏ ਆ ਪੂਰੇ ਹੋਣ ਦੇ ਵਿੱਚ। ਜੇ ਪੰਜ ਚਾਰ ਦਿਨ ਉੱਪਰ ਲੈ ਗਈ ਤਾਂ ਦਸਾਂ ਦਿਨਾਂ ਦੀ ਹਜੇ ਇਹਨੂੰ ਕੱਚੀ ਮੰਨ ਕੇ ਤੁਸੀਂ ਸੌਦਾ ਤੈਅ ਕਰਨਾ ਵਾ। ਕੱਦ ਬਾਡੀ ਦੀ ਕੱਟੀ ਬਹੁਤ ਚੰਗੀ ਆ, ਸਿੰਗ ਬਹੁਤ ਸੋਹਣਾ ਗੋਲ ਕੰਨੀ ਵਾਲਾ ਨਿੱਕਾ ਸਿੰਗ ਲੱਗਿਆ ਹੋਇਆ, ਆਰਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ। ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਝੋਟੀ ਪਹਿਲੇ ਸੂਏ ਦੇਣ ਦੀ, ਦੁੱਧ ਦੇਣ ਦੀ ਕਪੈਸਿਟੀ ਰੱਖੂਗੀ, ਜਿੱਥੋਂ ਤੀਕ ਮੇਰਾ ਮਨ ਕਹਿੰਦਾ ਵਾ, ਕਿਉਂਕਿ ਝੋਟੀ ਸੰਭੀ ਬਹੁਤ ਰੂਹਦਾਰੀ ਦੇ ਨਾਲ ਹੋਈ ਆ। ਬਾਈ ਨੇ ਜਿਹੜਾ ਉਹ ਪੂਰਾ ਜ਼ੋਰ ਲਾ ਕੇ ਤਿਆਰ ਕੀਤੀ ਹੋਈ ਆ, ਕਿਉਂਕਿ ਜਦੋਂ ਚੀਜ਼ ਨੂੰ ਆਪਾਂ ਸਾਂਭਿਆ ਹੋਵੇ ਰੂਹ ਦੇ ਨਾਲ ਤਾਂ ਫਿਰ ਉਹ ਉਹਦੀ ਰੂਹ ਨੂੰ ਵੀ ਸਕੂਨ ਮਿਲਿਆ ਹੋਵੇ ਤਾਂ ਆਟੋਮੈਟਿਕ ਹੀ ਬਾਈ ਪਸ਼ੂ ਦੋ ਰੁਪਈਏ ਵੱਧ ਦੇ ਕੇ ਜਾਂਦਾ ਵਾ। ਇਹ ਗੱਲ ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਜਦੋਂ ਆਪਾਂ ਕਿਸੇ ਵੀ ਚੀਜ਼ ਨੂੰ ਸੋਹਣਾ ਤਿਆਰ ਕਰਦੇ ਆ, ਸੋਹਣੀ ਸਾਂਭਦੇ ਆ ਤਾਂ ਸੋਹਣੇ ਪੇਮੈਂਟ ਹੀ ਉਹਦੀ ਵੱਟੀ ਜਾਂਦੀ ਹੁੰਦੀ ਆ ਮਿੱਤਰੋ। ਸਾਈਡਾਂ ਤੋਂ ਥਣਾਂ ਦੀ ਦੂਰੀ ਬਹੁਤ ਚੰਗੀ ਆ, ਲੇਵੇ ਦੀ ਬਣਾਵਟ ਬਾ ਕਮਾਲ ਆ, ਕਰਮਾਂ ਵਾਲੀ ਦੇ ਵਲ ਢਿੱਲਾਂ ਬਹੁਤ ਚੰਗੀਆਂ ਪਈਆਂ ਹੋਈਆਂ ਦੇਖ ਸਕਦੇ ਹੋ ਤੁਸੀਂ ਹਜੇ ਵੀ, ਔਰ ਸੋਹਣੀ ਤਿਆਰ ਹੋਊਗੀ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ। ਇਹ ਇਹਦਾ ਮਾਂ ਸੀ ਜਿਹੜੀ ਉਹ ਹਰਿਆਣੇ ਦੇ ਵਿੱਚੋਂ ਆਈ ਹੋਈ ਸੀ ਤੇ ਇਹਦਾ ਜਿਹੜਾ ਘਰਾਣਾ ਵਾ ਉਹ ਹਰਿਆਣੇ ਵਾਲਾ ਵਾ ਮਿੱਤਰੋ। ਬਹੁਤ ਚੰਗੀ ਟਿਕਾਣੇ ਦੀ ਝੋਟੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਰੋਟੀ ਝੋਟੀ ਪਸੰਦ ਆ ਗੱਲਬਾਤ ਕਰ ਸਕਦੇ ਆ। ਇੱਕ ਲੱਖ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ।